ਮੇਰਾ ਪਿੰਡ ਖੈਰਾ ਕਲਾ ਜਿੱਥੇ ਵਾਰਦਾਤ ਹੋਈ ਹੈ ਗੁਰੂ ਨਾਨਕ ਕੰਪਿਊਟਰ ਸੈਂਟਰ ਸੀਐਸਸੀ ਸੈਂਟਰ ਆ ਜੋ ਕਿ ਸੁਵਿਧਾ ਕੇਂਦਰ ਦੇ ਨਾਲ ਜਾਣਾ ਜਾਂਦਾ ਜੋ ਬਹੁਤ ਵਧੀਆ ਮੁੰਡੇ ਆ ਕੰਮ ਕਰਦੇ ਆ ਤੇ ਪੈਸਾ ਤਾਂ ਲੈਣ ਦੇਣ ਕਰਦੇ ਆ ਜਿੱਥੇ ਅੱਜ ਦਿਨੇ ਦੁਪਹਿਰੇ 12:30 ਵਜੇ ਦੇ ਕਰੀਬ 6 ਨਕਾਬਪੋਸ਼ ਆਏ ਨੇ ਜਿਹੜੇ ਚਾਰ ਅੰਦਰ ਚਲ ਗਏ ਜਿੰਨਾਂ ਕੋ ਕੁਝ ਮਾਰੂ ਹਥਿਆਰ ਸੀ ਤੇ ਉੱਥੇ ਇਹਨਾਂ ਕੋਲੋਂ 1.5 ਲੱਖ ਰੁਪਏ ਦੇ ਕਰੀਬ ਲਗਦੀ 5 ਲੈਪਟਾਪ ਇੱਕ ਲੈਪਟਾਪ ਤੇ 5 ਮੋਬਾਈਲ ਖੋ ਕੇ ਲੈ ਗਏ ਆ ਤੇ ਬੜੀ ਹੀ ਤੇਜ਼ੀ ਦੇ ਨਾਲ ਅੱਗੇ ਨੂੰ ਵਧ ਗਏ ਤੇ ਅਸੀਂ ਹਰ ਰੋਜ ਲਾਗੇ ਦੇ ਵਿੱਚ ਤਕਰੀਬਨ ਹੀ ਲੁੱਟਾਂ ਹੋ ਰਹੀਆਂ ਵਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਚਲੋ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕੀਤੀ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਆ ਗਿਆ ਇਹਨਾਂ ਲੁੱਟਾਂ ਹੋਵਾਂ ਦਾ ਕਾਰਨ ਵੱਡਾ ਇਹ ਆ ਨਸ਼ਾ ਜੋ ਕਿ ਪਿੰਡਾਂ ਦੇ ਵਿੱਚ ਆਮ ਮਿਲਦਾ ਵਾ ਨਸ਼ੇੜੀ ਜਿਹੜੇ ਤੁਰੇ ਫਿਰਦੇ ਨੇ ਇਹੋ ਹੀ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਨੇ ਸੋ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਇਹੋ ਜਿਹੇ ਗਲਤ ਅਨਸਰਾਂ ਨੂੰ ਅਸਰਾਰਤੀ ਅਨਸਰਾਂ ਨੂੰ ਨੱਥ ਪਾਈ ਜਾਵੇ ਤਾਂ ਕਿ ਪੰਜਾਬ ਦੇ ਵਿੱਚ ਜੋ ਲੁੱਟਾਂ ਖੋਹਾਂ ਬੰਦ ਹੋਣ ਚਾਹੇ ਸਰਕਾਰ ਨੂੰ ਬੇਨਤੀ ਹੈ ਕਿ ਕਾਨੂੰਨ ਬਣਾਇਆ ਜਾਵੇ ਜੋ ਕੋ ਲੁੱਟਖੋ ਕਰਦਾ ਫੜਿਆ ਜਾਵੇ ਉਹਨੂੰ 10 ਸਾਲ ਦੀ ਤਖਤ ਸਜ਼ਾ ਦਿੱਤੀ ਜਾਵੇ ਕਾਨੂੰਨ ਬਣ ਜੇ ਆਪਣੀ ਕੋਈ ਨਾ ਸੱਚਾ ਚਾਹੇ ਜਿੱਤਾ ਜੋਗੀ ਸਰਕਾਰ ਨੇ ਕੀਤਾ ਉੱਤਰ ਪ੍ਰਦੇਸ਼ ਦੇ ਵਿੱਚ ਤੇ ਬਿਲਕੁਲ ਵਧੀਆ ਉਥੇ ਲਾਲ ਆਰਡਰ ਹੋ ਗਿਆ ਪੰਜਾਬ ਦੇ ਵਿੱਚ ਬਿਲਕੁਲ ਸਥਿਤੀ ਖਰਾਬ ਹੋ ਗਈ ਹੈ ਲਾਲ ਆਰਡਰ ਕਿਤੇ ਲੋਟ ਹੋ ਰਹੀ ਹੈ ਕਿਤੇ ਕਿਤੇ ਲੋਟ ਹੋ ਰਹੀ ਹੈ ਇੱਕ ਜੀ ਖਰਾ ਕਲਮ ਬਣਦੇ ਵਿੱਚ ਜਿਹੜਾ ਜੋਗਰਾ ਸਿੰਘ ਨਾਮ ਦਾ ਵਿਅਕਤੀ ਹੈ ਇਹ ਸੀਐਨਸੀ ਇੱਕ ਕਰਦਾ ਇਥੇ ਪੈਨਸ਼ਨਸ ਵਰਾ ਬਣਦਾ ਵਾ ਇਹਦੇ ਕੋਲ ਥੋੜਾ ਕੈਸ਼ ਸੀਗਾ ਕਰੀਬ ਅਜੇ ਨੂੰ ਐਗਜ਼ੈਕਟਲੀ ਪਤਾ ਨਹੀਂ ਹੈ ਅਰਾਊਂਡ 1.5 ਲੱਖ ਦੱਸ ਰਿਹਾ 1.5 ਲੱਖ ਰੁਪਏ ਦੇ ਕਰੀਬ ਕੈਸ਼ ਸੀਗਾ ਤੇ ਹਾਲ ਦੀ ਘੜੀ ਸਿਰਫ ਸਰਪ੍ਰੋਹ ਹੋਈ ਇਨਫੋਰਮੇਸ਼ਨ ਹੈ ਪੰਜ ਮੁੰਡੇ ਜਿਹੜੇ ਦੋ ਮੋਟਰਸਾਈਕਲਾਂ ਤੇ ਆਏ ਆ ਤੇ ਇਹਨਾਂ ਨੂੰ ਜਿਹੜਾ ਗਨਪਾਉਂਡ ਤਿੰਨ ਦੇ ਕੋਲੋਂ ਕੈਸ਼ ਜਿਹੜਾ ਖੋ ਕੇ ਉਹ ਚਲੇ ਗਏ ਆ ਅਸੀਂ ਲੱਗੇ ਆ ਟੀਮਸ ਲੱਗੀਆਂ ਜਲਦੀ ਫੋਲ ਦੇ ਜਾਂਗੇ ਸਰ ਅੰਬਿਆ ਰਿਐਕਟਿਵ ਕੀਤੀ ਗਈ ਹੈ ਉਹ ਸਿਚਾ ਕਰ ਰਹੇ ਆਂ ਜੀ ਸਾਰਾ ਅਜੇ ਨਹੀਂ ਜਲਦੀ ਰਹੀ ਅਸੀਂ ਤੁਹਾਨੂੰ ਦੱਸ ਸਕਦੇ ਵੀ ਰੱਖੀ ਕੀਤੀ ਗਈ ਜਾਂ ਨਹੀਂ ਕੀਤੀ ਗਈ ਹੈ ਉਹ ਸਾਰਾ ਸੀ ਦੇਖ ਰਹੇ ਆਂ ਸਾਰਾ ਸੀ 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 ਟੀਵੀ ਜੀ ਲੱਗੀ ਸਾਰਾ ਉਹ ਆਪਣੇ ਟੈਕਨੀਕਲ ਤਰੀਕੇ ਨਾਲ ਸੀਸ ਹੋਰ ਵੀ ਕਈ ਚੀਜ਼ਾਂ ਹੈ ਗਿਆ ਸcalar ਸੀ ਸੀ ਟੀਵੀ ਨਹੀਂ ਹੋਰ ਵੀ ਤੇਈ ਚੀਜ਼ਾਂ ਨੇ ਅਸੀਂ ਸਾਰਾ ਐਨਲਾਈਜ਼ ਕਰ ਰਹੇ ਆਂ ਤੇ ਸਾਨੂੰ ਇੱਕ ਬੁਕਿੰਗਸ ਕਾਫੀ ਮਿਲ ਗਏ ਨੇ ਤੇ ਜਰੂਰ ਜਲਦੀ ਅਸੀਂ ਟ੍ਰੇਸ ਕਰ ਲਾਂਗੇ ਸਰ ਜੀ ਬਰਾਸ ਸਿੰਘ ਉਹ ਮਾਲਕ ਦੱਸ ਰਿਹਾ ਸੀ ਕਿ ਕਾਫੀ ਉਹ ਜਿਲ੍ਹੇ ਮੇਂ ਪੇਸ਼ੇ ਵਾਲੇ ਬੰਦੇ ਲੱਗ ਰਹੇ ਸੀ ਹਾਂ ਬਿਲਕੁਲ ਬਿਲਕੁਲ ਜੀ ਉਹ ਅਸੀਂ ਸਾਰਾ ਕੁਝ ਤੁਹਾਨੂੰ ਕੋ ਦੱਸ ਰਹੇ ਹਾਂ ਜੀ ਕਿ ਸਾਡੇ ਟਾਰਗੇਟ ਤੇ ਨੇ ਸਾਨੂੰ ਕਾਫੀ ਕਲੂ ਮਿਲੇ ਆ ਤੇ ਅਸੀਂ ਉਹਨਾਂ ਤੇ ਵਰਕ ਕਰ ਰਹੇ ਹਾਂ ਜਲਦੀ ਜਿਹੜੇ ਟ੍ਰੇਸ ਕਰ ਲਏ ਜਾਣਗੇ ਸਰ ਇਹ ਲੋਕ ਕਹਿ ਰਹੇ ਨੇ ਅਕਸਰ ਹੀ ਜਿਹੜੀਆਂ ਇਹ ਵਾਰਦਤਾਂ ਇਹ ਛਿੜਕਦੇ ਹੁੰਦੀਆਂ ਕਿ ਇਹ ਕੀ ਇਹਦੇ ਵਿੱਚ ਪ੍ਰੋਟੈਕਸ਼ਨ ਨਹੀਂ ਦਿੱਤੀ ਜਾ ਸਕਦੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਹੈਗੀ ਮੇਰੇ ਤਾਂ ਟਾਈਮ ਵੀ ਮੈਂ ਮੇਰੀ ਪੋਸਟਿੰਗ ਰੀਸੈਂਟਲੀ ਹੋਈ ਹੈ ਇਹ ਫਸਟ ਟਾਈਮ ਹੈ ਹੋਰ ਮੈਂ ਅੱਜ ਇਸ ਵਾਰ ਲਾਸਟ ਪਿੰਡ ਬੰਦਾ ਹੈ ਬਿਲਕੁਲ ਮਜੀਠੇ ਇਹਦੇ ਨਾਲ ਅਡਜਾਇਨਿੰਗ ਜਿਹੜਾ ਮਜੀਠਾ ਸ਼ੁਰੂ ਹੋ ਜਾਂਦਾ ਕਣੀਏ ਕੇ ਬਾਂਗਰ ਦਾ ਆਲਮੋਸਟ ਬਿਲਕੁਲ ਲਾਸਟ ਪਿੰਡ ਹੈ ਉਹਨਾਂ ਦੇ ਬਾਰਡਰ ਤੇ ਹੈ ਤੁਹਾਡੀ ਐਂਟਰੀ ਫਤਿਹਗੜੂ ਹਾਂ ਨਹੀਂ ਉਹ ਉਹ ਤਾਂ ਸਾਈਡ ਤੇ ਆ ਜਾਂਦਾ ਨਾ ਬੇਸਿਕਲੀ ਇਹ ਜਿਹੜਾ ਜਿਹੜਾ ਰੂਟ ਜਿਹੜਾ ਬਣਿਆ ਹੈਗਾ ਵਾ ਉਹ ਮਜੀਠਾ ਸਾਈਡੋਂ ਉਹਨਾਂ ਦਾ ਰੂਟ ਬਣਿਆ ਉਹ ਅਸੀਂ ਉਧਰੋਂ ਸਾਰਾ ਦੇਖ ਰਹੇ ਹਾਂ ਕਰ ਰਹੇ ਹਾਂ ਤੇ ਇਹੋ ਜੀ ਕੋਈ ਗੱਲ ਨਹੀਂ ਫਸਟ ਇੰਸਟੈਂਸ ਜ ਅਟਾ ਇਹਦੇ ਲਈ ਅਸੀਂ ਪ੍ਰੋਪਰ ਜਿਹੜੀ ਪੈਟਰੋਲਿੰਗ ਸਾਡੀ ਹੋ ਰਹੀ ਹੈ ਇਨਫੈਕਟ ਤੁਹਾਨੂੰ ਮੈਂ ਦੱਸ ਦਵਾਂ ਜਿਸ ਟਾਈਮ ਦੀ ਵਾਰਦਾਤ ਹੈ ਬਿਲਕੁਲ ਲਾਗੇ ਪਿੰਡ ਹੈਗਾ ਬੁੱਢਾ ਸੇ ਤੇ ਸਾਡਾ ਜਿਹੜਾ ਐਸਐਚਓ ਚੌਕੀਂ ਚਾ ਦੋਨੇ ਉੱਥੇ ਸੀਗੇ ਐਜੰਸੀ ਮੈਂ ਉਹਨਾਂ ਨੂੰ ਕਿਸੇ ਜਿਹੜਾ ਇਹੋ ਹੀ ਕੋਈ ਸਸਪੈਕਟਡ ਸੀ ਸਾਡੇ ਉੱਥੇ ਦੇ ਉਸ ਏਰੀਆ ਦੇ ਨਾਲ ਭੇਜਿਆ ਸੀ ਜਲਦੀ ਉਹਨੂੰ ਅਸੀਂ ਟ੍ਰੇਸ ਕਰ ਲਾਂਗੇ ਥੈਂਕ ਯੂ ਸਰ हां जी मैं एक प्रशासन ਨੂੰ ਜੇ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆਂ ਕਿ ਜਿਹੜਾ ਦਿਨ ਦਿਹਾੜੇ ਅੱਜ ਲੁੱਟ ਹੋਈ ਆ ਪਿੰਡ ਖੈਰਾ ਕਲਾ ਜ਼ਿਲ੍ਹਾ ਗਰਦਾਸਪੁਰ ਨੇੜੇ ਫਤੇਗੜ ਚੂੜੀਆਂ ਇਹ ਜਿਹੜੀ ਆ ਲੁੱਟਿਆ ਜਿਹੜੀ ਨਸ਼ੇ ਕਰਕੇ ਹੁੰਦੀ ਆ ਨਸ਼ਾ ਜਿਹੜਾ ਵਾ ਬਹੁਤ ਜ਼ਿਆਦਾ ਵੇਕੰਡਿਆ ਵਾ ਬਹੁਤ ਮਾੜਾ ਹਾਲ ਆ ਤੇ ਸਰਕਾਰ ਨਾਥ ਪਾਉਣਾ ਚਾਵੇ ਤੇ ਇੱਕ ਦਿਨ ਚ ਖਤਮ ਕਰ ਸਕਦੀ ਆ ਪਰ ਸਰਕਾਰ ਦਾ ਇੱਧਰ ਕੋਈ ਧਿਆਨ ਨਹੀਂ ਆ ਨਸ਼ਾ ਬਹੁਤ ਹੋਣ ਕਰਕੇ ਜਿਹੜੇ ਦਿਨ ਦਿਹਾੜੇ ਜਿਹੜੇ 12 12:30 ਵਜੇ ਲੁੱਟਖੋਟ ਹੋਈ ਆ ਤੇ ਸਰਕਾਰ ਨੂੰ ਇਹ ਵੀ ਚਾਹੀਦਾ ਵੀ ਜਿੱਥੇ ਇਹ ਕਹਿ ਰਹੀ ਆ ਵੀ ਅਸੀਂ ਇੰਨਾ ਕਰਨ ੜਿਆ ਆਪਾਂ ਨਸ਼ੇਵਾਲ ਧਿਆਨ ਦੇਣ ਡਿਆ ਤੇ ਮੇਰੇ ਖਿਆਲ ਚ ਕੋਈ ਧਿਆਨ ਨਹੀਂ ਆ ਚਲਦੇ ਰਾਹੀ ਜਿਹੜੇ ਆ ਉਹ ਲੁੱਟੇ ਜਾਣ ਡਿਆ ਆ ਰੋਡ ਤੇ ਪਤਾ ਨਹੀਂ ਵੀ ਰੋਜ਼ ਕਿੰਨੀਆਂ-ਕਿੰਨੀਆਂ ਚੋਰੀਆਂ ਹੁੰਦੀਆਂ ਪਰ ਅੱਜ ਜਿਹੜੀ ਵੱਡੀ ਵੱਡੀ ਜਿਹੜੀ ਜਫਾਰਦਤ ਹੋਈ ਆ ਇੱਥੇ ਸਾਰੇ ਲੋਕੀ ਬੜਾ ਪਰੇਸ਼ਾਨ ਹੋ ਗਏ ਆ ਵੀ ਜਾਣਾ ਆਉਣਾ ਘਰੋਂ ਨਿਕਲਣਾ ਮੁਸ਼ਕਲ ਹੋ ਗਿਆ ਤੇ ਜੁਦੀ ਸਰਕਾਰ ਨੂੰ ਬੇਨਤੀ ਆ ਕਿ ਇਹਲੇ ਰੋਡ ਆ ਮੋੜ ਆ ਇਹਨਾਂ 'ਸੇ ਸੀਸੀਟੀ ਕੈਮਰੇ ਲੱਗਣੇ ਚਾਹੀਦੇ ਆ ਇੰਨਾ ਵਿੱਚੋਂ ਪਤਾ ਲੱਗ ਸਕੇ ਪੀ ਇਹਨਾਂ ਤੇ ਵੀ ਚੋਰ ਕਿੱਧਰ ਨੂੰ ਗਿਆ ਜਿਹੜਾ ਫੜਨ ਵਾਸਤੇ ਪ੍ਰਸ਼ਾਸਨ ਨੂੰ ਵੀ ਜਿਹੜਾ ਸੌਖਾ ਤਰੀਕੇ ਨਾਲ ਜਿਹੜਾ ਵਾ ਚੋਰ ਕਾਬੂ ਕਰ ਸਕੇ